ਵੀਰ, ਤੂੰ ਮੈਨੂੰ ਆਪਣੀ ਸਕੂਟਰੀ ਤੇ ਝੂਟਾ ਹੀ ਦੇ ਦੇ।
ਮੈਂ ਤੈਨੂੰ ਆਪਣੀ ਸਕੂਟਰੀ ਤੇ ਝੂਟਾ ਦੇਵਾਂ?
ਹਾਂ।
ਤੂੰ ਸਰਪੰਚਾਂ ਦਾ ਮੁੰਡਾ ਹੋ ਕੇ ਮੇਰੀ ਸਕੂਟਰੀ ਤੇ ਝੂਟਾ ਮੰਗਦਾ ਪਿਆ? ਜੇ ਸਕੂਟਰੀ ਕਿਤੇ ਵੱਜੂ ਫੇਰ?
ਫਿਰ ਕੀ ਆ ਵੀਰ, ਮੈਂ
ਓ ਭਰਾਵਾ, ਮੈਂ ਤੈਨੂੰ ਝੂਟਾ ਦਿੰਦਾ ਵਾਂ, ਤੇਲ ਮੁੱਕ ਗਿਆ, ਤੂੰ ਤਾਂ ਸਰਪੰਚਾਂ ਦਾ ਮੁੰਡਾ ਆ ਕੇ ਧੱਕਾ ਲਾਉਂਦਾ ਚੰਗਾ ਲੱਗਦਾ?
ਫਿਰ ਕੀ ਆ, ਮੈਂ ਲਾ ਦੂੰਗਾ ਯਾਰ
ਭਰਾਵਾ, ਮੈਂ ਤੈਨੂੰ ਝੂਟਾ ਦੇ ਦਿੰਦਾ ਵਾਂ, ਜੇ ਝੂਟਾ ਤੇਰੇ ਤੋਂ ਸਹੀ ਤਰ੍ਹਾਂ ਲਿਆ ਨਾ ਗਿਆ, ਫੇਰ ਤੂੰ ਮੈਨੂੰ ਲਾਂਭਾ ਦੇਣਾ।
ਇਹ ਵੀ
ਸਹੀ ਆ ਕਿ ਨਹੀਂ? ਤੇਰੀ ਸਰਪੰਚੀ ਤੇ ਗਈ ਨਾ ਤੁਹਾਡੀ ਗੱਲਾਂ, ਸਰਪੰਚਾਂ ਦਾ ਮੁੰਡਾ ਤੇ ਕਿਹਦੀ ਐਕਟਿਵਾ ਤੇ ਝੂਟਾ ਲੈਂਦਾ ਪਿਆ?
ਭਰਾਵਾ, ਜੇ ਮੈਂ ਸਰਪੰਚਾ ਦਾ ਮੁੰਡਾ ਵਾਂ ਤੇ ਫਿਰ ਕੀ ਆ, ਮੈਨੂੰ ਝੂਟਾ ਦੇ ਦੇ।
ਓ ਭਰਾਵਾ, ਮੈਨੂੰ ਝੂਟਾ ਮਹਿੰਗਾ ਪੈ ਜਾਣਾ, ਤੂੰ ਕਿਤੇ ਡਿੱਗ ਪਿਆ ਫੇਰ? ਜੇ ਮੈਂ ਤੈਨੂੰ ਝੂਟਾ ਦਿੱਤਾ, ਤੂੰ ਕਣਕਾਂ 'ਚ ਲਾਤਾ ਫੇਰ?
ਉਹ ਨਹੀਂ ਲੱਥਦਾ ਵੀਰ।
ਜੇ ਤੂੰ ਕਣਕਾਂ 'ਚ ਲੱਭਾ ਹੀ ਨਾ ਫੇਰ? ਸਰਪੰਚਾਂ ਨੇ ਤੇ ਮੈਨੂੰ ਤੇਰੇ ਪੱਲੇ ਪਾਤਾ ਨਾ।
ਉਹ ਨਹੀਂ ਪੈਂਦਾ ਤੇਰੇ ਪੱਲੇ, ਤੂੰ ਮੈਨੂੰ ਝੂਟਾ ਦੇ ਬਸ ਯਾਰ।
ਯਾਰ, ਮੈਂ ਤੈਨੂੰ ਝੂਟਾ ਦੇ ਦਿੰਦਾ ਵਾਂ, ਤੂੰ ਗਵਾਚ ਗਿਆ ਫੇਰ?
ਯਾਰ, ਗਵਾਚਣਾ ਮੈਂ ਕਿੱਥੇ, ਤੂੰ ਮੈਨੂੰ ਝੂਟਾ ਦੇ, ਉਹ ਉਸੇ ਤਾਂ ਹੀ ਦੇ ਦੇਣਾ।
ਯਾਰ, ਤੂੰ ਸਰਪੰਚਾਂ ਦਾ ਮੁੰਡਾ, ਤੂੰ ਕੋਈ ਵੱਡੀ ਗੱਡੀ 'ਚ ਝੂਟਾ ਲੈ, ਜਹਾਜ਼ 'ਚ ਝੂਟਾ ਲੈ, ਤੂੰ ਐਕਟਿਵਾ ਤੇ ਹੀ ਝੂਟਾ ਲੈਣਾ। ਤੈਨੂੰ ਮੇਰੀ ਐਕਟਿਵਾ ਮਿਲੀ ਆ।
ਭਰਾਵਾ, ਓ ਭਰਾਵਾ, ਨਾ ਦੇ ਝੂਟਾ, ਮੈਂ ਆਪਣੀ ਐਕਟਿਵਾ ਲੈ ਕੇ ਆਪਣਾ ਹੀ, ਮੈਂ ਆਪਣੀ ਸਕੂਟਰੀ ਤੇ ਚਲਾਉਂਗਾ, ਵੇਖੀਂ ਤੇਰੇ ਸਾਹਮਣੇ ਚਲਾਉਂਗਾ।
ਓ ਭਰਾਵਾ, ਤੈਨੂੰ ਮੈਂ ਝੂਟਾ ਦੇ ਦੇਣਾ, ਮੈਨੂੰ ਗਰੰਟੀ ਦੇ ਦੇ ਨਾ।
ਤੂੰ ਰਹਿਣ ਦੇ ਯਾਰ, ਤੂੰ ਰਹਿਣ।
ਮੈਨੂੰ ਗਰੰਟੀ ਦੇ ਦੇ। ਓ ਤੂੰ ਜਾ ਭਰਾਵਾ, ਸ਼ੁਕਰ ਤੂੰ ਮੇਰੀ ਐਕਟਿਵਾ ਤੇ ਝੂਟਾ ਨਹੀਂ ਲਿਆ।
ਕੋਈ ਨਾ ਵੀਰ, ਤੂੰ ਦੇਣਾ ਹੀ ਨਹੀਂ ਹੈਗਾ ਝੂਟਾ ਹੀ, ਤੂੰ ਝੂਟਾ ਹੀ ਨਹੀਂ ਦੇਣਾ ਹੈਗਾ। ਕੋਈ ਨਾ ਵੀਰ।